ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਇੱਕ ਗੱਬਣ। ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਹ ਠੀਕ ਹੋ? ਵਧੀਆ ਜੀ।
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਛਿਆਹਠ ਸਤੱਤਰ ਅੱਠ ਸੌ ਨੜਿਨਵੇਂ।
ਨੇੜੇ ਬਰਨਾਲੇ ਰਹਿ ਜਾਂਦਾ ਨਾ।
ਹਾਂਜੀ, ਬਰਨਾਲਾ।
ਠੀਕ ਆ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਹਜੇ ਜੀ ਸੱਤ ਤਰੀਕ ਨੂੰ ਦਿਨ ਪੂਰੇ ਆ ਗਏ।
ਸੱਤ ਤਰੀਕ ਨੂੰ।
ਹਾਂਜੀ, ਅੱਜ ਉਨੱਤੀ ਜੀ, ਹਜੇ ਦਸ ਦਿਨਾਂ ਦੇ ਲਵੇ ਲੈ ਜੀ।
ਅੱਜ ਕਿੰਨੀ ਹੋ ਗਈ? ਉਨੱਤੀ। ਸੱਤ ਤਰੀਕ ਨੂੰ ਇਹਦੇ ਦਿਨ ਪੂਰੇ ਆ ਬਾਈ। ਫੇਸ ਬਿਊਟੀ ਚੰਗੀ ਆ। ਹਾਂ, ਕੱਦ ਵਿੱਡ ਫੁੱਲ ਆ, ਦਸ ਦਿਨ ਬਾਕੀ ਆ ਬਾਈ। ਵੱਡੀ ਗੱਲ, ਗਰਮੀ ਨਹੀਂ ਮੰਨਦੀ, ਫੈਂਟ ਆ ਜਿਹੜੀ ਫੁੱਲ ਚੰਗੀ ਆ। ਕੀ ਰਿਕਾਰਡ ਆ ਦੁੱਧ ਦਾ?
ਵੀਰੇ ਪਿਛਲੇ ਸੂਏ ਪੱਚੀ ਛੱਬੀ ਲੀਟਰ ਸੀ ਚੋਇਆ ਗਾ ਘਰੇ।
ਠੀਕ ਆ ਬਾਈ, ਖੋਲ ਆ ਬਾਈ, ਤੋੜ ਕੇ ਦਿਖਾ ਦੇ। ਢਿੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਸੀ?
ਚਵਾਈ ਪੂਰੀ ਵਧੀਆ ਜੀ, ਥਣ ਥਣ ਬਹੁਤ ਵਧੀਆ ਲੱਗਿਆ,
ਠੀਕ ਆ, ਠੀਕ ਆ ਬਾਈ। ਫੁੱਲ ਕੱਦ ਆ ਬਾਈ, ਵੱਡੇ ਕੱਦ ਦੀ ਆ, ਰਾਜੀ ਰੋਜੀ ਫੁੱਲ ਆ, ਫੇਸ ਬਿਊਟੀ ਚੰਗੀ ਆ, ਬਾਕੀ ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ। ਕੱਚੀ ਕੱਚੀ ਆ ਬਾਈ, ਦਿਨ ਦਸ ਲੈਂਦੀ ਆ। ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਚਵਾਈ ਦੀ ਬਾਈ ਕਹਿੰਦਾ ਨੰਬਰ ਵਨ ਆ, ਥਣ ਬੜਾ ਕਮਾਲ ਆ, ਮੁੱਠੀ ਵਾਲਾ ਥਣ, ਥਣ ਹੀ ਦੱਸਦਾ ਬਾਈ, ਚਵਾਈ ਕਰਮਾਂ ਦੀ ਵਾਕਈ ਚੰਗੀ ਆ।
ਥਣ ਵਧੀਆ ਪੁੱਠੀ ਵਾਲਾ ਲੱਗਿਆ।
ਮੁੱਲ ਕੀ ਆ ਵੀਰੇ ਦਾ?
ਮੁੱਲ ਬਹੱਤਰ ਹਜ਼ਾਰ ਜੀ।
ਮਾਨਤਾਨ ਹੋ ਜੀ।
ਹਾਂਜੀ, ਮਾਨ ਤਾਨ ਕਰਦਾ।
ਠੀਕ ਆ, ਬਹੱਤਰ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੇ। ਕੱਚੀ ਕੱਚੀ ਆ, ਦਿਨ ਲੈਂਦੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮਾਂ ਨੇ ਫੇਰ ਸੋਣਾ ਬਈ। ਚੰਗੀ ਆ ਬੜ, ਸੁਨੱਖੀ ਆ, ਫੇਸ ਚੰਗਾ, ਕੱਦ ਵੱਡ ਚੰਗਾ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਜੀ, ਇਹਨੂੰ ਅੱਜ ਛੇਵਾਂ ਦਿਨ ਆ।
ਕਦੋਂ ਸੂਈ ਆ ਬਾਈ? ਬੱਚਾ ਕੀ ਆ ਬਾਈ ਮਗਰ?
ਬੱਚਾ ਬੱਚਾ ਜੀ ਮੈਂ।
ਬੱਚਾ।
ਹਾਂਜੀ,
ਠੀਕ ਆ, ਕਿੰਨੇ ਕ ਬੋਲੇ ਤੇ ਹੁਣ?
ਹੁਣ ਬਾਰਾਂ ਲੀਟਰ ਤਿਆਰ ਹੈ ਜੀ, ਜਮਾ ਜਮਾ ਪੂਰਾ।
ਨੈਟ ਤਿਆਰ ਆ ਵੀਰੇ। ਆਰਡਰ ਬਹੁਤ ਚੰਗਾ ਬਾਈ, ਬਾਰਾਂ ਲੀਟਰ ਬੋਲਾ ਬਾਈ ਕਹਿੰਦਾ ਚੋਣ ਵਾਲਾ ਤਿਆਰ ਆ ਜਮਾ। ਥਣ ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਆਰਡਰ ਚੰਗਾ, ਕੱਦ ਵੱਡ ਠੀਕ ਆ, ਰੰਗ ਰੂਪ ਚੰਗਾ। ਹੋਲਾ ਬਾਈ ਤੋਰ ਕੇ ਦਿਖਾ ਦੇ। ਗਰਮੀ ਇਹਨੇ ਵੀ ਨਹੀਂ ਮੰਨਣੀ, ਖੈਂਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਉਹ, ਕੱਲੇ ਸਿੰਗ ਆ, ਉਹ ਠੰਡੀ ਆ ਨਾ।
ਹਾਂਜੀ ਵੀਰੇ, ਠੰਡੀ ਬਹੁਤ ਹੈ,
ਠੀਕ ਆ, ਕਹਿੰਦੀ ਕੁਛ ਨਹੀਂ ਬਾਈ, ਸਿੰਗ ਜ਼ਰੂਰ ਆ ਪਰ ਹੈ ਠੰਡੀ ਆ। ਫੇਸ ਫੂਸ ਚੰਗਾ, ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਥਣ ਚੰਗਾ। ਚਵਾਈ ਕਿਵੇਂ ਆ ਵੀਰੇ ਦੀ?
ਚਵਾਈ ਪੂਰੀ ਵਧੀਆ ਜੀ, ਇੱਕ ਨੰਬਰ ਪੂਰੀ ਵਧੀਆ, ਮੋਟੀ ਮੋਟੀ ਧਾਰ।
ਇੱਕ ਨੰਬਰ ਆ ਗਈ। ਠੀਕ ਆ, ਠੀਕ ਆ। ਮੁੱਲ ਕੀ ਹੈ ਵੀਰੇ ਦਾ?
ਮੁੱਲ ਪੈਂਤੀ ਹਜ਼ਾਰ ਜੀ।
ਮਾਨਤਾਨ ਹੋ ਜੂ ਬਾਈ।
ਹਾਂਜੀ, ਮਾਨ ਤਾਨ ਕਰਦਾ
ਪੈਂਤੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਆਰਡਰ ਚੰਗਾ, ਥਣ ਬੜਾ ਚੰਗਾ, ਚਵਾਈ ਚੰਗੀ ਆ, ਸੂਈ ਸਵਾਈ ਆ, ਤਾਜੀ ਬੈੜ, ਮੁੱਲ ਜਮਾ ਜਾਇਜ਼ ਪੈਂਤੀ ਹਜ਼ਾਰ ਰੁਪਇਆ।
ਐ ਸੀ ਵਧੀਆ।
ਠੰਡੀ ਸੀਲ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ 'ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।